ਛੰਨਾ ਭਰਿਆ ਦੁੱਧ ਦਾ ਮੈਂ ਲੈ ਚੁਬਾਰੇ ਚੜ੍ਹ ਗਈ, ਛੰਨਾ ਭਰਿਆ ਦੁੱਧ ਦਾ ਮੈਂ ਲੈ ਚੁਬਾਰੇ ਚੜ੍ਹ ਗਈ। ਸੁੱਤਾ ਜਾਗ ਵੇ ਸਿੰਘਾ, ਤੇਰੀ ਮਾਂ ਮੇਰੇ ਨਾਲ ਲੜਦੀ। ਸੁੱਤਾ ਜਾਗ ਵੇ ਸਿੰਘਾ, ਤੇਰੀ ਮਾਂ ਮੇਰੇ ਨਾਲ ਲੜਦੀ। ਮਾਝੇ ਦੀ ਮੈਂ ਜੱਟੀ ਨੀ ਕੁੜੀਓ, ਮਾਲਵੇ ਵਿੱਚ ਵਿਆਹੀ। ਮਾਝੇ ਦੀ ਮੈਂ ਜੱਟੀ ਨੀ ਕੁੜੀਓ, ਮਾਲਵੇ ਵਿੱਚ ਵਿਆਹੀ। ਨੀ ਨਿੱਤ ਮੇਰੇ ਵਿੱਚ ਕੱਢੇ ਨਿਗੋਚਾਂ, ਨਿੱਤ ਮੇਰੇ ਵਿੱਚ ਕੱਢੇ ਨਿਗੋਚਾਂ, ਜਿਹਦੇ ਲੜ ਮੈਂ ਲਾਤੀ। ਨੀ ਮੈਨੂੰ ਕਹਿੰਦਾ ਮਧਰੀ ਲੱਗਦੀ, ਮੈਨੂੰ ਕਹਿੰਦਾ ਮਧਰੀ ਲੱਗਦੀ, ਪੈਰੋਂ ਜੁੱਤੀ ਲੁਹਾਤੀ। ਨੀ ਹੀਲ ਵਾਲੇ ਸੈਂਡਲਾਂ ਨੇ, ਨੀ ਹੀਲ ਵਾਲੇ ਸੈਂਡਲਾਂ ਨੇ ਮੋਚ ਗਿੱਟੇ ਵਿੱਚ ਪਾਤੀ। ਨੀ ਹੀਲ ਵਾਲੇ ਸੈਂਡਲਾਂ ਨੇ ਮੋਚ ਗਿੱਟੇ ਵਿੱਚ ਪਾਤੀ। ਨੀ ਹੀਲ ਵਾਲੇ ਸੈਂਡਲਾਂ ਨੇ ਮੋਚ ਗਿੱਟੇ ਵਿੱਚ ਪਾਤੀ।